ਸਾਨੂੰ ਨਾ ਮੈਂ ਇਹਦੀ ਪਹਿਲੀ ਪਾਉਣਾ ਇਹ ਸਾਡੇ ਕੋਲੇ ਮਾਲਾ ਆ ਜਾਂਦਾ ਹੈ ਦੂਜੇ ਤੀਜੇ ਦੇਣੀ ਹੁਣ ਇਹਨੂੰ 10 15 ਦਿਨ ਹੋ ਗਏ 20 ਦਿਨ ਸਾਡੇ ਕੋਲੇ ਗਿਆ ਨਹੀਂ ਅਸੀਂ ਇਹਨੂੰ ਫੋਨ ਫਾਨ ਲਾਉਂਦਾ ਸੀ ਮੈਂ ਫੋਨ 10 ਦਿਨ ਹੋ ਗਏ ਅਸੀਂ ਇੱਥੇ ਪੈਸੇ-ਪੂਸੇ ਇਕੱਠੇ ਕਰਦੇ ਸੀ ਮੁੰਡੇ ਹੱਸਣ ਲੱਗ ਗਏ ਪੈਸੇ ਲੈ ਲਈਏ ਆਪਾਂ ਇਹ ਤੋਂ ਮੈਂ ਕਿਹਾ ਪੈਸੇ ਮੈਂ ਦੇ ਦੂੰਗਾ ਤੇ ਜਿੰਦੇ ਲੱਗੇ ਕਰਕੇ ਅਸੀਂ ਇਹਦੇ ਅੰਦਰ ਨਹੀਂ ਆਏ ਤੇ ਜਦੋਂ ਜਦੋਂ ਅਸੀਂ ਦੇਖਿਆ ਦੁਖਿਆ ਸੀਗਾ ਵੀ ਚਲ ਜਿੰਦਾ ਲਗਾ ਮੈਂ ਕਿਹਾ ਫੋਨ ਲਾ ਦੂੰਗਾ ਅੱਜ ਨਾਲ ਸਵੇਰੇ ਲਾ ਦੂੰਗਾ ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਇਹ ਜਦੋਂ ਹੁਣ ਫੋਨ ਹੀ ਨਾ ਲਾਇਆ ਇਹਨੇ ਮੈਂ ਕਿਹਾ ਵੀ ਕੋਈ ਫੋਨ ਬੰਦ ਆ ਹੀ ਜਾਂਦਾ ਅੱਜ ਗੁਜਰਤੀ ਅਸੀਂ ਬੈਠੇ ਦੁਪਹਿਰੇ ਇੱਕ ਮੁੰਡਾ ਆਇਆ ਮੇਰੇ ਕੋਲੇ ਮੈਨੂੰ ਕਹਿੰਦਾ ਨੰਬਰਦਾਰ ਹੀ ਸਾਡਾ ਉਹ ਆ ਉਹ ਮੈਨੂੰ ਕਹਿੰਦਾ ਵੀ ਆਪਾਂ ਮੋਗੇ ਜਾਣਾ ਤੇ ਕੋਈ ਮੁੰਡਾ ਫੜਿਆ ਗਿਆ ਤੇ ਮੈਂ ਕਿਹਾ ਉਹ ਕਹਿੰਦਾ ਪਿੰਡੂ ਆਪਾਂ ਛਲਾ ਕੇ ਲਿਆਉਣਾ ਉਹ ਜਦੋਂ ਮੈਂ ਉਹਦੇ ਨਾਲ ਅਸੀਂ ਜਾਣ ਲੱਗੇ ਤੇ ਉਦੋਂ ਸਰਪੰਚ ਸਾਹਿਬ ਦਾ ਫੋਨ ਆ ਗਿਆ ਵੀ ਕਹਿੰਦੇ ਵੀ ਤੀਰਥ ਕਹਿੰਦੇ ਵੀ ਕੋਈ ਮੁੰਡੇ ਫੜੇ ਆ ਸੀਆਈ ਸਟਾਫ ਚ ਉਹ ਮੁੰਡੇ ਮੰਨ ਗਏ ਵੀ ਕੋਈ ਐਨਆਰਆਈ ਬੰਦਾ ਮਾਰਿਆ ਉਹਨਾਂ ਨੇ ਤੇ ਉਹਦੇ ਬੀਜੂਜੇ ਬਹੁਤ ਲੱਗਦੇ ਸੀ ਬਾਹਰ ਭਿਵਾਰ ਸੀਗਾ ਤੇ ਪੱਕਾ ਹੀ ਸੀਗਾ ਉਹ ਤੇ ਉਹ ਮਾਰਦਾ ਤੇ ਤੀਰਥ ਕਿੱਥੇ ਆ ਮੈਂ ਕਿਹਾ ਵੀ ਤੀਰ ਦਾ ਜਿੰਦਾ ਲੱਗਾ ਤੇ ਪੰਜ ਸਾਲ ਦਿਨ ਹੋ ਗਏ 10 ਦਿਨ ਮੈਂ ਵੀ ਫੋਨ ਲਾਇਆ ਸੀ ਮੈਂ ਕਿਹਾ ਉਹਨੇ ਚੱਕਿਆ ਨਹੀਂ ਉਹਨੂੰ ਮੈਸੇਜ ਵੀ ਕੀਤਾ ਮੈਂ ਕਿਹਾ ਕੋਈ ਨਹੀਂ ਹੋਇਆ ਉਦੋਂ ਬਾਅਦ ਮੈਂ ਕਿਹਾ ਵੀ ਚਲੋ ਕੋਈ ਨਹੀਂ ਆਪਾਂ ਦੇਨੇ ਆ ਮੈਂ ਸਰਪੰਚ ਨੂੰ ਕਹਿੰਦਾ ਆਪਾਂ ਦੇਖੀਏ ਮੈਂ ਕਿਹਾ ਵੀ ਨਹੀਂ ਜੇ ਨਜ਼ਰ ਮੁਲਾਜ਼ਮ ਨਹੀਂ ਆਉਂਦੇ ਕੋਈ ਗੱਲ ਹੋ ਗਈ ਤਾਂ ਆਪਾਂ ਨੂੰ ਕੋਈ ਫਾਇਦਾ ਉਹ ਮੁਲਾਜ਼ਮ ਹੋਣਗੇ ਫੇਰ ਦੇਖਾਂਗੇ ਚਲੋ ਉਦੋਂ ਨੂੰ ਸਾਨੂੰ ਐਸਚੋ ਸਾਹਿਬ ਦਾ ਫੋਨ ਆ ਗਿਆ ਸਰਪੰਚ ਸਾਨੂੰ ਉਹ ਕਹਿੰਦੇ ਵੀ ਉੱਥੇ ਸਿਕਾਈ ਰੈਂਕ ਕੋਲੇ ਬੰਦੇ ਫੜੇ ਆ ਮੈਨੇ ਤੁਸੀਂ ਉੱਥੇ ਆ ਜਾਓ ਗਾ ਇਹਨਾਂ ਨੇ ਪੁਰਸਲੇ ਖੜੇ ਸੀ ਉਹਨਾਂ ਨੂੰ ਪੁੱਛ ਦੱਸ ਕੀਤੀ ਉਹ ਕਹਿੰਦੇ ਵੀ ਇਹਨਾਂ ਬੰਦਿਆਂ ਨੇ ਮਾਰਿਆ ਉਹ ਕੀ ਕਾਰਨ ਕੀ ਰਾਇ ਕਿਉਂ ਮਾਰਿਆ ਉਹ ਕੋਣ ਸੀਗਾ ਜੀ ਜਿਹਦੀ ਪਹਿਲਾਂ ਸਕਾਈ ਰੈਕ ਕੋਲ ਲਾਸ਼ ਮਿਲੂ ਉਹ ਲਾਸ਼ ਸੀਗੀ ਸਾਡੇ ਪਿੰਡ ਦੇ ਮੁੰਡਾ ਜੀ ਉਹ ਵੀ ਹੂੰ ਉਹ ਪਹਿਲਾਂ ਉਹਨਾਂ ਨੇ ਇਹਨੂੰ ਮਾਰਿਆ ਉਹ ਮੁੰਡਾ ਵੀ ਨਾਲ ਸੀ ਖਣੀ ਹੂੰ ਨਾਲ ਦੱਸਦੇ ਉਹ ਦੋ ਹੋਰ ਸੀ ਉਹਨਾਂ ਤਿੰਨਾਂ ਨੇ ਪਹਿਲਾਂ ਇਹਨੂੰ ਮਾਰਿਆ ਅੱਛਾ ਜੀ ਇਹਨੂੰ ਦਾ ਕਤਲ ਕੀਤਾ ਯਾਨੀ ਕਿ ਉਹ ਤਿੰਨ ਜਣੇ ਹਾਂਜੀ ਇਹਨੂੰ ਮਾਰ ਕੇ ਮੁੜ ਕੇ ਉਹ ਬੰਦੇ ਉੱਥੇ ਫੜੇ ਗਏ ਕਿਤੇ ਕੱਲ ਖਣੀ ਅੱਜ ਫੜੇ ਗਏ ਤੜਕੇ ਉਹਨਾਂ ਨੂੰ ਦੇ ਉੱਪਰ ਸਾੜਿਆ ਨੇ ਕੋਟਿਆ ਘਟਿਆ ਉਹਨਾਂ ਜਾਂ ਮਾੜਾ ਮੋਟਾ ਮਾਰੇ ਉਹ ਮੰਨ ਗਏ ਵੀ ਅਸੀਂ ਬੰਦਾ ਮਾਰਿਆ। ਉਹ ਜਦੋਂ ਦੁਬਾਰਾ ਉਹਨਾਂ ਨੇ ਮਾੜਾ ਮੋਟਾ ਕੀਤਾ ਤੇ ਉਹ ਕਹਿੰਦੇ ਵੀ ਇੱਕ ਬੰਦਾ ਅਸੀਂ ਬਦਨੀ ਖੁਰਦ ਵੀ ਮਾਰਿਆ। ਉਹ ਮੰਨ ਗਏ। ਭਰਾ ਜੀ ਰਾਤ ਨੂੰ ਜਿਵੇਂ ਦੁਪਹਿਰੇ ਘਰੇ ਆਇਆ ਸੀਗਾ ਮੁੱਗੇ ਤੋਂ ਉਦੋਂ ਬਾਅਦ ਸ਼ਾਮ ਤੱਕ ਰਿਹਾ ਫਿਰ ਸ਼ਾਮ ਨੂੰ ਇਹਨਾਂ ਨੇ ਫੋਨ ਲਾਇਆ ਵੀ ਆ ਜਾ ਵੀ ਆਪਾਂ ਮੂਵੀ ਦੇਖ ਕੇ ਆਉਨੇ ਆ। ਚਾਹ ਉਹਨੂੰ ਫਿਰ ਸਾਢੇ ਕਿ ਸੱਤ ਇਹਨੂੰ ਮੇਰੇ ਭਰਾ ਨੂੰ ਛੱਡ ਕੇ ਉਹ ਤੁਰ ਕੇ ਅੱਡੇ ਤੱਕ ਗਿਆ ਜੀ ਅੱਡੇ ਉਹ ਇਹ ਬਾਕੇ ਲੈ ਕੇ ਗਈ ਦੋਨੇ ਜਣੇ ਤੇ ਲੈ ਕੇ ਪਹਿਲਾਂ ਇਹਨਾਂ ਨੇ ਮੈਂ ਫੋਨ ਲਾਇਆ 9:00 ਵਜੇ ਵੀ ਕਿੱਥੇ ਆ ਉਹ ਕਹਿੰਦਾ ਮੈਂ ਫਿਲਮ ਦੇਖੀ ਆ ਨਾ ਮੈਂ ਆਪੇ ਆ ਜੂਗਾ ਘਰੇ ਇਹਨੂੰ ਮੈਂ ਕਾਂਦੜ ਢੱਪ ਕੇ ਆ ਜੂਗੀ ਏਟ ਲਾ ਲੂ ਮੈਂ ਕਿਹਾ ਠੀਕ ਆ ਤੇ ਉਸ ਤੋਂ ਬਾਅਦ ਫਿਰ ਫਿਰ ਫੋਨ ਬੰਦ ਹੋ ਗਿਆ ਉਹਦੇ ਉਸ ਤੋਂ ਬਾਅਦ ਤੇ ਮੈਂ ਸਾਰਿਆਂ ਨੂੰ ਪੁੱਛਣ ਲੱਗਾ ਵੀ ਕਿੱਥੇ ਆ ਕਿੱਥੇ ਕੁਝ ਨਹੀਂ ਪਤਾ ਲੱਗਾ ਉਸ ਤੋਂ ਬਾਅਦ ਤੇ ਲੱਭਦੇ ਲੱਭਦੇ ਸਵੇਰ ਤੱਕ ਫਿਰ ਇਹ ਇਹ ਪਿੰਡ ਖਰਦੇ ਸੀਗੇ ਮੁੰਡੇ ਜਿਨ੍ਹਾਂ ਨੇ ਇਹ ਕੀਤਾ ਵਾ ਮੈਂ ਇਹਨਾਂ ਨੂੰ ਪੁੱਛੇ ਮੇਰਾ ਭਰਾ ਕਿੱਥੇ ਹੈ ਇਹ ਕਹਿੰਦੇ ਸਾਨੂੰ ਨਹੀਂ ਕੋ ਪਤਾ ਹਨਾ ਤੇ ਸਾਨੂੰ ਕੁਝ ਨਹੀਂ ਪਤਾ ਸੀ ਅਸੀਂ ਤਾਂ ਵੀ ਆਪ ਦੀ ਰਸਤੇ ਅਰੀ ਚਲੇ ਗਏ ਸੀ ਉਹਨੂੰ ਕਹਿਤਾ ਸੀ ਵੀ ਅਸੀਂ ਨਹੀਂ ਤੈਨੂੰ ਲੈ ਕੇ ਆਣਾ ਅਸੀਂ ਕੰਮ ਜਾਣਾ ਵਾ ਉਸ ਤੋਂ ਬਾਅਦ ਇਹ ਝੂਠ ਬੋਲੀ ਗਏ ਬੋਲੀ ਗਏ ਇਹ ਫਿਰ ਨਾ ਪਿੰਡੋਂ ਭੱਜ ਗਏ ਮੋਗੇ ਆ ਗਏ ਮੋਗੇ ਫਿਰ ਪੁਲਿਸ ਨੂੰ ਪਤਾ ਲੱਗ ਗਿਆ ਵੀ ਮੋਗੇ ਉਹਨਾਂ ਨੇ ਐਕੇ ਜੇ ਟਾਈ ਫਿਰ ਇਹਨਾਂ ਨੇ ਕਾਰਵਾਈ ਕੀਤੀ ਫਿਰ ਉਹ ਮੰਨੇ ਵੀ ਹਾਂ ਵੀ ਅਸੀਂ ਮੁੰਡਾ ਐ ਕਰਕੇ ਇੱਥੇ ਮਾਰਤਾ ਇੱਥੇ ਪਿਆਵਾ ਫਿਰ ਉਹਨਾਂ ਨੂੰ ਉਹ ਸਾਡੇ ਪਿੰਡ ਦੀ ਹੈ ਜੀ ਪੌਂਗ ਜੋ ਆਏ ਨੇ ਉਹਨੂੰ ਹੋ ਗਿਆ ਘੱਟੋ ਘੱਟ ਸਾਲ 1.5 ਸਾਲ ਦੇ ਕਰੀਬ ਹੋ ਗਿਆ ਜੀ ਆਏ ਨੂੰ ਹੂੰ ਇਹ ਤੇ ਇਕੱਲਾ ਹੀ ਰਹਿੰਦਾ ਸੀਗਾ ਜੀ ਹੂੰ ਇਹ ਸਾਡੇ ਸਰਵੰਧੀ ਦਾ ਮੁੰਡਾ ਜੀ ਪਰਿਵਾਰਕ ਮੈਂਬਰ ਕਿੱਥੇ ਰਹਿੰਦੇ ਜੀ ਨਾ ਪਰਿਵਾਰਕ ਮੈਂਬਰ ਹੈ ਆਪਣਾ ਜੇ ਦਾ ਆਪਣੇ ਜੀਵਨ ਭੈਣਾ ਵੇਕ ਅੰਗਲੈਂਡ ਦੇ ਵਿੱਚ ਆ કે ਅਮਰੀਕਾ ਦੇ ਵਿੱਚ ਇਕੱਲੇ ਰਹਿੰਦੇ ਸੀ ਇੱਥੇ ਜੀ ਇਕੱਲੇ ਹੀ ਰਹਿੰਦੇ ਸੀ ਕੀ ਗੱਲ ਕੀ ਹੋਈ ਸੀ ਹੁਣ ਪਤਾ ਲੱਗਿਆ ਕੁਝ ਤੁਹਾਨੂੰ ਨਾ ਸਾਨੂੰ ਇਹਦੇ ਬਾਰੇ ਮੌਕੇ ਤੇ ਕੋਈ ਨਹੀਂ ਪਤਾ ਲੱਗਾਗਾ ਤੇ ਹੁਣ ਜਾਨੀ ਇਹਦੇ ਬਾਰੇ ਪਿੰਡ ਦੇ ਬੰਦੇ ਜਾਣਕਾਰੀ ਦੇ ਸਕਦੇ ਆ ਕਿੰਨੇ ਦਿਨ ਹੋ ਗਏ ਜੀ ਕਰੋਨ ਨਿਕਲੇ ਨਹੀਂ ਗਏ ਜਾਂ ਘਰ ਬੰਦ ਸੀਗਾ ਨਹੀਂ ਸਾਨੂੰ ਇਹਦੇ ਬਾਰੇ ਵੀਰੇ ਕੋਈ ਖਬਰ ਨਹੀਂ ਗਈ ਤੇ ਜਾਨੀ ਇਹ ਪਿੰਡ ਦੇ ਬੰਦੇ ਨੂੰ ਪਤਾ ਹੋ ਸਕਦਾ ਸਾਨੂੰ ਅਸੀਂ ਆਪਣਾ ਕਪੂਰੇ ਰਹਿੰਦੇ ਜੀ ਅੱਜ ਕੀ ਖਬਰ ਮਿਲੀ ਜੀ ਤੁਹਾਨੂੰ ਆ ਸਾਨੂੰ ਆਪਣਾ ਸ਼ਾਮ ਨੂੰ 4 ਵਜੇ ਪਤਾ ਲੱਗਾ ਵੇ ਜੀ ਆਪਣੇ ਪਿੰਡ ਬਦਨੀ ਖੁਰਦਾ ਨੌਜਣ ਬਣੀ ਸੀ ਉਮਰ ਕਰੀਬਨ 16 17 ਸਾਲ ਇਹ ਜੀ ਕੱਲ ਸ਼ਾਮ ਨੂੰ ਕਿਸੇ ਯਾਰਾਂ ਦੋਸਤਾਂ ਨਾਲ ਮੇਰੇ ਪਿੰਡ ਦੇ ਆ ਨਹੀਂ ਘਰੋਂ ਗਿਆ ਫਿਲਮ ਦੇਖਣ ਲਈ ਜੋ ਜਾਣਕਾਰੀ ਇਹਨਾਂ ਤੋਂ ਪਰਿਵਾਰ ਤੋਂ ਬੱਚਿਆਂ ਤੋਂ ਮਿਲੀ ਜਾਨੇ ਭਰਾਵਾਂ ਤੋਂ ਇਹਨਾਂ ਨੇ ਸਵੇਰ ਜਾਂਦੀ ਜਦੋਂ ਉਹਦੀ ਪੜਤਾਲ ਕਰਨੀ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਮੋਗੇ ਸਿਕਾਈ ਰੱਗ ਪੈਲ ਸਾਹਮਣੇ ਕੋਲੇ ਉੱਥੇ ਰੇਲਵੇ ਲਾਈਨ ਦੇ ਨਾਲ ਰੇਨ ਦੇ ਵਿੱਚ ਪਈ ਸੀ ਉਸ ਤੋਂ ਬਾਅਦ ਸਾਨੂੰ ਵੀ ਪਿੰਡ ਵਿੱਚ ਕਿਉਂਕਿ ਪਿੰਡ ਦੇ ਸਰਪੰਚੋਂ ਦੇ ਨਾਤੇ ਮੈਨੂੰ ਵੀ ਫੋਨ ਗਿਆ ਤੇ ਮੈਂ ਤੁਰੰਤ ਉੱਥੋਂ ਪਿੰਡੋਂ ਆਇਆ ਤੇ ਡੈੱਡ ਬੋਡੀ ਜਿਹੜੀ ਉੱਥੋਂ ਬਰਾਮਦ ਪੁਲਿਸ ਮੁਲਾਜ਼ਮਾਂ ਨੇ ਕਰ ਲਈ ਸੀ ਉਦੋਂ ਪਹਿਲਾਂ ਤੇ ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈ ਮੋਗਾ ਸਾਸਤਾਲ ਦੀ ਮੋਰਚਰੀ ਦੇ ਵਿੱਚ ਜਿਹੜੀ ਰੱਖ ਦਿੱਤੀ ਗਈ ਹੈ ਪਸਪ ਕਾਰਨ ਕੀ ਰਿਹਾ ਹੈ ਕਿਉਂ ਹੈ ਜਿਸ ਤਰ੍ਹਾਂ ਮੇਰੀ ਕਤਲ ਕੀਤਾ ਗਿਆ ਕੀ ਕਾਰਨ ਕੀ ਕੋਈ ਰੰਜਿਸ਼ ਸੀ ਕੋਈ ਜਾਤੀ ਦਸ਼ਮਣੀ ਸੀ ਕੀ ਕਾਰਨ ਰਿਹਾ ਹੈ ਪਤਾ ਨਹੀਂ ਜੀ ਦੋਨੇ ਤਿੰਨੇ ਜਣੇ ਜਾਂਦੀ ਯਾਰ ਦੋਸਤ ਸੀ ਆਪਸ ਵਿੱਚ ਕਿੱਥੇ ਬਹਿੰਦੇ ਖੰਦੇ ਸੀ ਇਹਦੇ ਵਿੱਚ ਤਾਂ ਹੁਣ ਜਿਹੜੇ ਮੋਲਜਮਾ ਜੋ ਪੁਲਿਸ ਦੀ ਕਸਟਡੀ ਵਿੱਚ ਉਹਨਾਂ ਨੂੰ ਉਹੀ ਦੱਸ ਸਕਦੇ ਕਿਉਂਕਿ ਮੈਂ ਉਹਨਾਂ ਨੂੰ ਮਿਲਿਆ ਨਹੀਂ ਜੀ ਮੈਨੂੰ ਪਤਾ ਨਹੀਂ ਉਹਨਾਂ ਨੇ ਕੀ ਗੱਲਬਾਤ ਦੱਸੀ ਪੁਲਿਸ ਕੋਲ ਕੀ ਮੰਨੇ ਜੀ ਉਹਨਾਂ ਨੂੰ ਪਤਾ ਸਾਨੂੰ ਹੀ ਅੱਜ ਸ਼ਾਮ ਨੂੰ ਤਲਾ ਮਿਲੀ ਸੀ ਵੀ ਮਨਦੀਪ ਸਿੰਘ ਔਰ ਫਤਿਹਰਥ ਸਿੰਘ ਪੁੱਤਰ ਕਰਨੈਲ ਸਿੰਘ ਬਦਨੀ ਖੁਰਦ ਇਹਦੀ ਤਿੰਨ ਬੰਦੇ ਨੇ ਮਨ ਮਨੀਕਰਨ ਸਿੰਘ ਅਰਜੀਤ ਸਿੰਘ ਤੇ ਕੁਲਵਿੰਦਰ ਸਿੰਘ ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ ਜਿਸ ਤੇ ਅਸੀਂ ਆਪ ਦੀ ਕਾਰਵਾਈ ਅਰੰਭ ਕਰ ਦਿੱਤੀ ਹੈ ਕਿਤੋਂ ਦਾ ਸੀਗੇ ਬੰਦੇ ਸਰਦਕ ਨੇ ਇਹਤਨੇ ਬਦਨੀ ਘੋਦ ਤੁਸੀਂ ਕਿੰਨੇ ਦਿਨ ਬਾਅਦ ਲਾਸ਼ ਮਿਲੀ ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ ਇਹ ਕਈ ਦਿਨ ਪਹਿਲਾਂ ਦੱਸਿਆ ਜੀ ਕਲੀਅਰ ਨਹੀਂ ਕਾਰਨ ਕੀ ਦੱਸਿਆ ਜੀ ਕਾਰਨ ਨਹੀਂ ਜੀ ਪਤਾ ਨਹੀਂ ਇਹ ਇਕੱਲੇ ਹੀ ਰਹਿੰਦੇ ਸੀਗੇ ਇੱਥੇ ਇਹ ਇੱਥੇ ਕੋਠੀ 'ਚ ਇਕੱਲੇ ਹੀ ਰਹਿੰਦਾ ਸੀ ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ ਜਿਨ੍ਹਾਂ ਨੇ ਕਤਲ ਕੀਤਾ ਸੀ ਉਹਦੀ ਉਹਦੀ ਕੀ ਹੈ ਜੀ ਉਹਦੇ ਬਾਰੇ ਮੈਨੂੰ ਨਹੀਂ ਅਜੇ ਕੋਈ ਜਾਣਕਾਰੀ ਸਰ ਕੋਈ ਅਰੈਸਟ ਹੋਇਆ ਜੇ ਤੱਕ ਸਰ ਨਹੀਂ ਹੈ ਜੀ ਕੋਈ ਅਰੈਸਟ ਨਹੀਂ ਤਫ਼ਤੀਸ਼ ਚੱਲ ਰਹੀ ਹੈ